ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਨਾਹੋ, ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਅੱਜ ਪੋਹ ਦਾ ਮਹੀਨਾ ਆਰੰਭ ਹੋ ਚੁੱਕਿਆ। ਸਭ ਤੋਂ ਪਹਿਲਾਂ ਤਾਂ ਆਪ ਸਭ ਨੂੰ ਪੋਹ ਦੇ ਮਹੀਨੇ ਦੇ ਸੰਗਰਾਂਦ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸੰਗਰਾਂਦ ਦਾ ਦਿਹਾੜਾ ਅੱਜ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਅੱਜ ਅਸੀਂ ਗੁਰਦੁਆਰਾ ਦੂਖਨਿਵਾਰਨ ਸਾਹਿਬ ਪਟਿਆਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਆਪ ਜੀ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਵਾਂਗੇ। ਪੋਹ ਦੇ ਮਹੀਨੇ ਦੀ ਗੱਲ ਕਰੀਏ ਤਾਂ ਪੋਹ ਦਾ ਮਹੀਨਾ ਆਰੰਭ ਹੁੰਦਿਆਂ ਹੀ ਸ਼ਹਾਦਤਾਂ ਭਰਿਆ ਇਤਿਹਾਸ ਚੇਤੇ ਆਉਣ ਲੱਗ ਜਾਂਦਾ ਹੈ। ਗੁਰੂ ਸਾਹਿਬ ਦਾ ਪਰਿਵਾਰ ਵਿਛੋੜਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਚਮਕੌਰ ਦੀ ਗੜ੍ਹੀ ਦੀ ਜੰਗ, ਸਰਸਾ ਨਦੀ ਦੀ ਜੰਗ ਅਤੇ ਗੁਰੂ ਸਾਹਿਬ ਦੇ ਪਰਿਵਾਰ ਵਿਛੋੜਾ ਜਿਹਾ ਜਿਹੜਾ ਇਤਿਹਾਸ ਚੇਤੇ ਆਉਣ ਲੱਗ ਜਾਂਦਾ ਹੈ। ਇਤਿਹਾਸ ਭਰਿਆ ਜੀਵਨ ਜਿਹੜਾ ਸ਼ਹਾਦਤਾਂ ਦਾ ਜੀਵਨ ਜਿਹੜਾ ਚੇਤੇ ਆਉਣ ਲੱਗ ਜਾਂਦਾ ਹੈ। ਇਸ ਮਹੀਨੇ ਨੂੰ 6 ਪੋਹ ਤੋਂ ਹੀ ਲੈ ਕੇ ਜਿਹੜਾ ਗੁਰੂ ਸਾਹਿਬ ਦੇ ਪਰਿਵਾਰ ਵਿਛੋੜੇ ਦਾ ਅਨੰਦਪੁਰ ਸਾਹਿਬ ਛੱਡਣਾ ਜਿਹੜਾ, ਉਸ ਤੋਂ ਬਾਅਦ ਸਰਸਾ ਨਦੀ ਦੀ ਜਿਹੜਾ ਜੰਗ ਆ, ਲੜਾਈ ਆ, ਆਰੰਭ ਹੋ ਜਾਂਦੀਆਂ ਨੇ। ਸ਼ਹਾਦਤਾਂ ਭਰਿਆ ਇਤਿਹਾਸ ਜਿਹੜਾ ਚੇਤੇ ਆਉਣ ਲੱਗ ਜਾਂਦੇ। ਤੇ ਅੱਜ ਤੁਹਾਨੂੰ ਗੁਰਦੁਆਰਾ ਦੂਖਨਿਵਾਰਨ ਸਾਹਿਬ, ਜੋ ਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਗੁਰੂ ਸਾਹਿਬ ਨੇ ਲੰਬਾ ਸਮਾਂ ਰਹਿ ਕੇ ਇੱਥੇ ਜਿਹੜੀ ਭਾਗ ਲਾਏ, ਧਰਤੀ ਨੂੰ ਭਾਗ ਲਾਏ, ਧਰਤੀ ਨੂੰ ਆਬਾਦ ਕੀਤਾ। ਗੁਰੂ ਸਾਹਿਬ ਨੇ ਲੰਬਾ ਸਮਾਂ ਰਹਿ ਕੇ ਇੱਥੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਵੱਡੇ ਵੱਡੇ ਜਿਹੜੇ ਕੋਹੜੀਆਂ ਦੇ ਇੱਥੇ ਰੋਗ ਦੂਰ ਕੀਤੇ। ਗੁਰੂ ਸਾਹਿਬ ਨੇ ਬਾਣੀ ਦੀ ਰਚਨਾ ਕੀਤੀ ਅਤੇ ਕਈ ਜਿਹੜੇ ਪਵਿੱਤਰ ਸਥਾਨਾਂ 'ਤੇ ਗੁਰੂ ਸਾਹਿਬ ਨੇ ਆਪਣੇ ਚਰਨ ਮੁਬਾਰਕ ਪਵਾ ਕੇ ਇਸ ਧਰਤੀ ਨੂੰ ਆਬਾਦ ਕੀਤਾ। ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਦੂਖਨਿਵਾਰਨ ਸਾਹਿਬ, ਜਿੱਥੇ ਕਿ ਆਪ ਜੀ ਦਰਸ਼ਨ ਕਰ ਰਹੇ ਹੋ। ਸੰਗਤਾਂ ਦੇ ਵੱਲੋਂ ਪੋਹ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਮਨਾਇਆ ਜਾ ਰਿਹਾ। ਵੱਡੀ ਗਿਣਤੀ 'ਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਨੇ। ਗੁਰੂ ਕੇ ਰਾਗੀ ਸਿੰਘਾਂ ਵੱਲੋਂ ਹਰੀਜਸ ਕੀਰਤਨ ਕਰਕੇ, ਗੁਰਬਾਣੀ ਦਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਜਾ ਰਿਹਾ। ਉੱਥੇ ਹੀ ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਗੁਰੂ ਕੇ ਲੰਗਰਾਂ 'ਚ ਸੰਗਤਾਂ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਅਤੇ ਪਵਿੱਤਰ ਜਿਹੜਾ ਦਿਹਾੜਾ ਅੱਜ ਆਰੰਭ ਹੋ ਚੁੱਕਿਆ, ਪੋਹ ਦਾ ਮਹੀਨਾ ਆਰੰਭ ਹੋ ਚੁੱਕਿਆ। ਪੋਹ ਦਾ ਮਹੀਨਾ ਸ਼ਹਾਦਤਾਂ ਭਰਿਆ ਇਤਿਹਾਸ ਆ ਤੇ ਸਾਨੂੰ ਲੋੜ ਹੈ, ਕਿਉਂਕਿ ਪੋਹ ਦਾ ਮਹੀਨਾ ਆਰੰਭ ਹੁੰਦਿਆਂ ਹੀ ਸਾਨੂੰ ਸਰਦੀ ਤਾਂ ਠੰਡ ਦਾ ਚੇਤੇ ਆਉਣ ਲੱਗ ਜਾਂਦੀ ਹੈ, ਪਰ ਸਾਡੀ ਨਮੋਸ਼ੀ ਹੈ ਕਿ ਅਸੀਂ ਇਤਿਹਾਸ ਨੂੰ ਕਿਉਂ ਵਿਸਾਰ ਦਿੰਦੇ ਹਾਂ। ਗੁਰੂ ਸਾਹਿਬਾਨ ਦਾ ਜੀਵਨ, ਛੋਟੇ ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ, ਸਰਹਿੰਦ ਦੀ ਗੜ੍ਹੀ 'ਚ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀ, ਉਹ ਇਤਿਹਾਸ ਕਿਉਂ ਭੁੱਲ ਜਾਂਦੇ ਹਾਂ? ਕਿਉਂਕਿ ਪੋਹ ਦਾ ਮਹੀਨਾ ਆਰੰਭ ਹੁੰਦਿਆਂ ਹੀ ਇਤਿਹਾਸ ਜਿਹੜਾ ਸਿੱਖ ਇਤਿਹਾਸ ਆ, ਗੁਰੂ ਸਾਹਿਬਾਨ ਦਾ ਇਤਿਹਾਸ ਹੈ, ਸ਼ਹਾਦਤਾਂ ਭਰਿਆ ਇਤਿਹਾਸ ਕਿਉਂ ਭੁੱਲ ਜਾਂਦੇ ਆ? ਪੋਹ ਦਾ ਮਹੀਨਾ ਅੱਜ ਆਰੰਭ ਹੋ ਚੁੱਕਿਆ। ਸਾਨੂੰ ਪ੍ਰਣ ਕਰਨਾ ਚਾਹੀਦਾ ਕਿ ਪੋਹ ਦੇ ਮਹੀਨੇ ਆਰੰਭ ਹੁੰਦਿਆਂ ਹੀ ਗੁਰੂ ਸਾਹਿਬ ਦੇ ਨਤਮਸਤਕ ਹੋ ਕੇ gurbani ਦਾ ਹਰਜਸ ਕਰਕੇ, ਸ਼ਹਾਦਤਾਂ ਭਰਿਆ ਇਤਿਹਾਸ ਚੇਤੇ ਕਰਕੇ ਆਪਣੇ ਬੱਚਿਆਂ ਨੂੰ ਜਿਹੜਾ ਇਤਿਹਾਸ ਚੇਤੇ ਕਰਵਾਈਏ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਤੱਕ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਸਾਡੇ ਰੋਮ ਰੋਮ ਦੇ ਵਿੱਚ ਵਸ ਜਾਵੇ, ਕਿਉਂਕਿ ਜਦੋਂ ਤੱਕ ਅਸੀਂ ਪ੍ਰਣ ਨਹੀਂ ਕਰਦੇ, ਗੁਰੂ ਸਾਹਿਬ ਨੂੰ ਨਤਮਸਤਕ ਨਹੀਂ ਹੁੰਦੇ, ਉਦੋਂ ਤੱਕ ਜਿਹੜਾ ਸਾਡਾ ਜੀਵਨ ਸਫਲਾ ਨਹੀਂ ਹੋ ਸਕਦਾ। ਸੋ ਅੱਜ ਆਪ ਜੀ ਦਰਸ਼ਨ ਕਰ ਰਹੇ ਹੋ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ, ਜਿੱਥੇ ਕਿ ਨੌਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਹਿੰਦੂ ਤਿਲਕ ਦੇ ਰਾਖੇ, ਜਿਨ੍ਹਾਂ ਨੇ ਕਿ ਹਿੰਦੂ ਤਿਲਕ ਦੀ ਰੱਖਿਆ ਕੀਤੀ ਨੌਵੇਂ ਪਾਤਸ਼ਾਹ ਨੇ। ਨੌਵੇਂ ਪਾਤਸ਼ਾਹ ਜਿਹੜੀ ਸ਼ਹਾਦਤਾਂ ਦਾ ਜਿਹੜਾ ਇਤਿਹਾਸ ਚੇਤੇ ਆਉਣ ਲੱਗ ਜਾਂਦਾ। ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ। ਉਸ ਤੋਂ ਬਾਅਦ ਹੀ ਜਿਹੜਾ ਔਰੰਗਜ਼ੇਬ ਦੇ ਵੱਲੋਂ ਜਿਹੜਾ ਜ਼ਾਲਮ ਢਾਇਆ ਜਾਂਦਾ ਹੈਗਾ, ਜਿਹੜਾ ਉੱਤੇ ਅੱਤਿਆਚਾਰ ਕੀਤਾ ਜਾਂਦਾ, ਜਿਸ ਤੋਂ ਬਾਅਦ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਅਨੰਦਪੁਰ ਸਾਹਿਬ ਕਿਲ੍ਹਾ ਛੱਡਣ ਦੇ ਲਈ ਜਿਹੜਾ ਔਰੰਗਜ਼ੇਬ ਦੇ ਵੱਲੋਂ, ਮੁਗਲਾਂ ਵੱਲੋਂ ਜਿਹੜਾ ਜ਼ਾਲਮ ਸਰਕਾਰ ਸੀ ਉਸ ਸਮੇਂ ਵੱਲੋਂ ਲਾਲਚ ਦਿੱਤੇ ਜਾਂਦੇ ਨੇ, ਪਰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਾਣੀ ਜਾਣ ਸਨ ਕਿ ਜ਼ਾਲਮਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਵਾਅਦੇ ਕੀਤੇ ਗਏ ਨੇ, ਝੂਠੀਆਂ ਕਸਮਾਂ ਖਾਧੀਆਂ ਗਈਆਂ ਨੇ, ਪਰ ਉਹ ਇਤਿਹਾਸ ਅੱਜ ਪੋਹ ਦੇ ਮਹੀਨੇ ਆਰੰਭ ਹੁੰਦਿਆਂ ਹੀ ਆਰੰਭ ਹੋ ਜਾਂਦਾ, ਕਿਉਂਕਿ ਸ਼ਹਾਦਤਾਂ ਭਰਿਆ ਜੀਵਨ ਤੇ ਸ਼ਹਾਦਤਾਂ ਭਰਿਆ ਇਤਿਹਾਸ, ਸਿੱਖ ਇਤਿਹਾਸ ਪੋਹ ਦੇ ਮਹੀਨੇ ਹੀ ਆਰੰਭ ਹੁੰਦਿਆਂ ਹੀ ਜਿਹੜਾ ਸ਼ੁਰੂ ਹੋਣ ਲੱਗ ਜਾਂਦਾ। ਸੋ ਸੰਗਤ ਨਾਲ ਗੱਲਬਾਤ ਕਰਾਂਗੇ। ਸੰਗਤਾਂ ਵੱਡੀ ਗਿਣਤੀ 'ਚ ਗੁਰੂ ਘਰ ਨਤਮਸਤਕ ਹੋ ਰਹੀਆਂ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਵਾਹਿਗੁਰੂ ਫਤਿਹ ਜੀ।
ਆਪਣਾ ਨਾਮ ਕੀ ਹੈ ਜੀ?
ਨਾਂ ਕੁਲਵੰਤ ਸਿੰਘ ਹੈ ਜੀ।
ਅੱਜ ਪੋਹ ਦਾ ਮਹੀਨਾ ਆਰੰਭ ਹੋਇਆ, ਗੁਰੂ ਘਰ ਨਤਮਸਤਕ ਹੋਏ ਹੋ?
ਆ ਪੋਹ ਦਾ ਮਹੀਨਾ ਆਰੰਭ ਹੋਇਆ ਜੀ ਤੇ ਗੁਰੂ ਘਰ ਦਰਸ਼ਨ ਕਰਨ ਆਏ ਆ, ਕਿਉਂਕਿ ਜਿਹੜੀ ਸਿੱਖ ਕੌਮ ਹੈ ਇਹ ਦੇਸੀ ਮਹੀਨਾ ਨਾਲ ਚੱਲਦੀ ਹੈ। ਹਾਂਜੀ, ਇਹ ਪੋਹ ਦਾ ਮਹੀਨਾ ਦੇਸੀ ਜੀ ਦਾ ਕਿਹਾ ਕਿ ਤੇ ਇਹਨਾਂ ਦੇ ਥੋੜ੍ਹੇ ਦਿਨਾਂ 'ਚ ਜਿਹੜਾ ਸ਼ਹੀਦ ਸਮਾਗਮ ਆਉਣਾ ਹੈ ਛੋਟੇ ਸਾਹਿਬਜ਼ਾਦਿਆਂ ਦਾ, ਉਹਨਾਂ ਨੂੰ ਚੱਲ ਕੇ ਤੇ ਲੋਕ ਬੜੀ ਸ਼ਰਧਾ ਨਾਲ ਆ ਰਹੇ ਨੇ ਜੀ ਤੇ ਮਨਾ ਰਹੇ ਨੇ ਜੀ। ਹਾਂਜੀ, ਇਹਨਾਂ ਦਾ ਦਿਹਾੜਾ ਬਹੁਤ ਸ਼ਹੀਦਾਂ ਦਾ ਮਨਾਉਣਾ ਤੇ ਉਹਨਾਂ ਨੂੰ ਯਾਦ ਕਰਨਾ ਸ਼ਹੀਦਾਂ ਨੂੰ ਤੇ ਉਹਨਾਂ ਨੂੰ ਕਰਨਾ ਜੀ।
ਕਿਉਂਕਿ ਪੋਹ ਦਾ ਮਹੀਨਾ ਸ਼ੁਰੂ ਹੁੰਦੇ ਹੀ ਜਿਹੜੀਆਂ ਸ਼ਹਾਦਤਾਂ ਭਰਿਆ ਇਤਿਹਾਸ ਜਿਹੜਾ ਸ਼ੁਰੂ ਹੋ ਜਾਂਦਾ, ਚੇਤੇ ਆਉਣ ਲੱਗ ਗਿਆ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਗੁਰੂ ਸਾਹਿਬ ਦਾ ਪਰਿਵਾਰ ਖੀਰੂ ਖੀਰੂ ਹੋ ਗਿਆ, ਪਰਿਵਾਰ ਵਿਛੜ ਗਿਆ, ਤੇ ਅੱਜ ਜਿਹੜੀ ਨੌਜਵਾਨੀ ਆ ਉਹ ਸਿੱਖੀ ਨਾਲ ਟੁੱਟਦੀ ਜਾ ਰਹੀ ਹੈ, ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹ ਨੌਜਵਾਨਾਂ ਨੂੰ ਇਹੋ ਵੀ ਗੁਰੂ ਘਰ ਆਉਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਹਨਾਂ ਸਾਹਿਬਜ਼ਾਦਿਆਂ ਵਾਸਤੇ ਵੇਖ, ਇਹਨਾਂ ਦੇ ਸੰਗਤ ਵਾਸਤੇ ਜੋ ਗੁਰੂਆਂ ਨੇ ਸਾਹਿਬਜ਼ਾਦਿਆਂ ਸ਼ਹੀਦੀਆਂ ਪਾਈਆਂ ਨੇ, ਇਹਨਾਂ ਵਾਸਤੇ ਪਾਈਆਂ, ਸਿੱਖ ਕੌਮ ਵਾਸਤੇ। ਤੇ ਅੱਜ ਜਿਹੜੀ ਸਾਡੀ ਪੀੜ੍ਹੀ ਹੈ ਥੋੜ੍ਹੀ ਜਿਹੀ ਗਲਤ ਪਾਸੇ ਤੁਰ ਗਈ, ਤੇ ਮੈਂ ਤੇ ਇਹੋ ਬੇਨਤੀ ਸਾਰੇ ਕਰਨਾ, ਗੁਰੂ ਚਰਨਾਂ ਬੇਨਤੀ ਅਰਦਾਸ ਕਰਨਾ ਵੀ ਜਿਹੜੀ ਸਿੱਖ ਕੌਮ ਹੈ ਤੇ ਗੁਰੂ ਘਰ ਨਾਲ ਜੁੜ ਕੇ ਜਿਹੜੇ ਬੱਚੇ ਜਾਂਦੇ ਨੇ ਗਲਤ ਪਾਸੇ ਨੂੰ, ਉਹਨਾਂ ਨੂੰ ਬੜੇ ਢੰਗ ਨਾਲ ਸਮਝਾ ਕੇ ਉਹਨਾਂ ਨੂੰ ਸੇਧ ਵੱਲ ਦਿੱਤੀ ਜਾਵੇ ਤੇ ਬੱਚਿਆਂ ਦਾ ਜਿਹੜਾ ਅਗਲਾ ਭਵਿੱਖ ਏ ਸੰਭਲ ਜਾਵੇ।
ਹਾਂਜੀ, ਹਾਂ।
ਕਿਉਂਕਿ ਇਹ ਜਿਹੜੀ ਨੌਜਵਾਨੀ ਨਸ਼ਿਆਂ 'ਤੇ ਲੱਗ ਰਹੀ ਹੈਗੀ, ਟੁੱਟਦੀ ਜਾ ਰਹੀ ਹੈਗੀ, ਪੰਜਾਬ ਦੀ ਜਿਹੜੀ ਜਵਾਨੀ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਪਹਿਲਾਂ ਗੁਰਸਿੱਖੀ ਜੀਵਨ ਜਿਹੜਾ ਧਾਰਨ ਕਰਦੇ ਸੀਗੇ ਬਹੁਤ ਨੌਜਵਾਨ, ਪਰ ਅੱਜ ਕੇਸ ਵੀ ਕਤਲ ਕਰਵਾ ਰਹੇ ਨੇ, ਇਤਿਹਾਸ ਭੁੱਲਦੇ ਜਾ ਰਹੇ ਨੇ, ਕਿਉਂਕਿ ਸਾਹਿਬਜ਼ਾਦਿਆਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ, ਪਰ ਅਸੀਂ ਕਿਉਂ ਵਿਸਰਦੇ ਜਾ ਰਹੇ ਹਾਂ ਅੱਜ?
ਅਸੀਂ ਵਿਛੜਦੇ ਹਾਂ ਕਿ ਸਾਡੀ ਜਿਹੜੀ ਸਿੱਖੀ ਦਾ ਪ੍ਰਚਾਰ ਹੈ ਨਾ, ਘੱਟ ਹੋ ਰਿਹਾ ਹੈ। ਆਪੋ ਤਾਂ ਪੈ ਗਈ ਹੈ, ਕਿਉਂਕਿ ਸਿੱਖ ਗੁਰੂ ਆਉਂਦੇ ਜ਼ਰੂਰ ਸੰਗਤ, ਹਾਂਜੀ, ਇੱਥੋਂ ਜਾ ਕੇ ਅੱਗੇ ਜਾ ਕੇ ਸੜਕ 'ਤੇ ਭੁੱਲ ਜਾਂਦੇ ਨੇ, ਪਰ ਸਿੱਖੀ ਨਾਲ ਜੁੜੇ ਰਹਿਣਾ, ਸਿੱਖੀ ਦਾ ਪ੍ਰਚਾਰ ਜਿਹੜਾ ਹੈ ਇਹ ਸਾਡੇ ਵੱਡ ਵਡੇਰੇ ਕਰਨ ਤੇ ਤਾਂ ਹੀ ਅੱਗੇ ਨੌਜਵਾਨਾਂ ਨੂੰ ਸਿਹਤ ਮਿਲਦੀ ਹੈ। ਜੇ ਸਾਡੇ ਵੱਡ ਵਡੇਰੇ ਸ਼੍ਰੋਮਣੀ ਕਮੇਟੀ ਵੀ ਕਰੇ, ਕੁਝ ਘਰਾਂ 'ਚ ਵੀ, ਮੁਹੱਲਿਆਂ 'ਚ ਗੁਰਦੁਆਰਾ ਸਾਹਿਬ ਜਿਹੜੇ ਨੇ, ਇਹ ਸਿੱਖਾਂ ਦਾ ਪ੍ਰਚਾਰ ਕਰਨ, ਸਾਰਾ ਕੁਝ ਕਰਨ ਤੇ ਸਿੱਖੀ ਨੌਜਵਾਨ ਯੂਥ ਨੂੰ ਜੇ ਕੋਈ ਗਲਤ ਬੰਦਾ ਮੁਹੱਲੇ 'ਚ ਹੈਗਾ ਤੇ ਉਹਦੇ ਨੂੰ ਵੀ ਸਮਝਾ ਕੇ ਤੇ ਉਹਨੂੰ ਨਾਲ ਗੁਰੂ ਜੀ ਨੇ ਨਾਲ ਜੋੜਨ।